ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius Study Hub ਚੈਨਲ ਦੇ ਉੱਪਰ। ਸੋ ਪੰਜਾਬੀ ਅਤੇ ਹਿੰਦੀ ਮਾਸਟਰ ਕੇਡਰ ਭਰਤੀ ਨੂੰ ਲੈ ਕੇ ਪੰਜਾਬ ਡਾਇਰੈਕਟੋਰੇਟ ਸਿੱਖਿਆ ਵਿਭਾਗ ਵੱਲੋਂ ਜੋ ਪੱਤਰ ਜਾਰੀ ਹੋਇਆ, ਇਸ ਨੂੰ ਆਪਾਂ ਡਿਟੇਲ ਵਿੱਚ ਪੜਾਂਗੇ। ਇਸ ਤੋਂ ਪਹਿਲਾਂ ਸਾਰਿਆਂ ਨੂੰ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬੈਲ ਆਈਕਨ ਵੀ ਜ਼ਰੂਰ ਕਲਿੱਕ ਕਰ ਲਓ, ਤਾਂ ਜੋ ਹਰ ਤਰ੍ਹਾਂ ਦੇ ਅਪਡੇਟ ਨੋਟੀਫਿਕੇਸ਼ਨ ਤੁਸੀਂ ਪ੍ਰਾਪਤ ਕਰ ਸਕੋ। ਸੋ ਸ਼ੁਰੂ ਕਰਦੇ ਹਾਂ ਜੀ। ਇਹ ਲੈਟਰ 9/12/23 ਨੂੰ ਜਾਰੀ ਹੋਇਆ, ਜਿਸ ਦੇ ਵਿੱਚ 41 ਇਕਾਹਠ ਮਾਸਟਰ ਕੇਡਰ ਦੇ ਇਸ਼ਤਿਹਾਰ ਸੰਬੰਧੀ ਯੋਗ ਵੱਖ-ਵੱਖ ਵਿਸ਼ਿਆਂ ਵਿੱਚ ਯੋਗ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਸਨ। ਤਾਂ ਉਕਤ ਦੀ ਲਗਾਤਾਰਤਾ ਵਿੱਚ ਪੰਜਾਬੀ ਮਾਸਟਰ ਤੇ ਹਿੰਦੀ ਮਾਸਟਰ ਮਿਸਟਰਸ ਵਿਸ਼ੇ ਦੇ ਨਾਲ ਨੱਥੀ ਸੂਚੀ ਵਿੱਚ ਦਰਜ ਚੁਣੇ ਕੀਤੇ ਅਗਲੇ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਦੇਣ ਦਾ ਸੱਦਾ ਦਿੱਤਾ ਜਾਂਦਾ ਹੈ। ਇਹ ਨੋਟਸ ਆ ਜਿਹੜਾ, ਇਹਦੇ ਵਿੱਚ ਕੀ ਹੈ, ਜਿਹੜੇ ਯੋਗ ਉਮੀਦਵਾਰ ਹੈ ਉਹਨਾਂ ਨੂੰ 11/12/2023 ਨੂੰ ਬੁਲਾਇਆ ਸੀ ਤੇ ਇਹਦੇ ਵਿੱਚ ਉਹਨਾਂ ਨੇ ਨਾਲ ਦੀ ਨਾਲ ਹੀ ਜਿਹੜੀ ਲਿਸਟ ਵੀ ਜਾਰੀ ਕੀਤੀ ਹੋਈ ਹੈ, ਉਹਨਾਂ ਕੁਛ ਕੁ ਜਿਹੜੇ ਕੈਂਡੀਡੇਟ ਨੈਕਸਟ ਸਿਲੈਕਟ ਹੋਏ ਨੇ ਤੇ ਉਹਨਾਂ ਦੀਆਂ ਜਿਹੜੀਆਂ ਇਹ ਚੀਜ਼ਾਂ, ਸਵੈ ਘੋਸ਼ਣਾ ਪੱਤਰ, ਅਪਲਾਈ ਕਰਨ ਦਾ ਪਹਿਚਾਣ ਪੱਤਰ, ਇਹ ਚੀਜ਼ਾਂ ਸਾਰੀਆਂ ਉਹਨਾਂ ਨੇ ਮੰਗੀਆਂ ਸੀ। ਸੋ ਜੇ ਆਪਾਂ ਗੱਲ ਕਰੀਏ ਤਾਂ ਦਫ਼ਤਰ ਡਾਇਰੈਕਟੋਰੇਟ ਵੱਲੋਂ ਜਿਹੜੀ ਮਾਸਟਰ ਕੇਡਰ ਦੀ ਭਰਤੀ 41 ਇਕਾਹਠ ਦੀ ਹੀ ਕੰਟੀਨਿਊ ਚੱਲ ਰਹੀ ਹੈ। ਹਲੇ ਤੱਕ ਨਵੀਂ ਭਰਤੀ ਬਾਰੇ ਹਲੇ ਕੋਈ ਵੀ ਨੋਟੀਫਿਕੇਸ਼ਨ ਨਹੀਂ ਆਇਆ। 2024 ਦੇ ਵਿੱਚ ਲੱਗਦਾ ਕਿ ਮਾਸਟਰ ਕੇਡਰ ਦੀਆਂ ਨਵੀਆਂ ਅਸਾਮੀਆਂ ਆ ਜਾਣਗੀਆਂ, ਕਿਉਂਕਿ ਹੁਣ 41 ਇਕਾਹਠ ਦੀਆਂ ਜਿਹੜੀਆਂ ਅਸਾਮੀਆਂ ਖਾਲੀ ਰਹਿ ਗਈਆਂ ਸੀ, ਉਹਨਾਂ ਦੀ ਭਰਤੀ ਪ੍ਰੋਪਰਲੀ ਹੋ ਰਹੀ ਹੈ। ਤਾਂ ਬਹੁਤ ਘੱਟ ਹੀ ਇਹਦੇ ਵਿੱਚ ਸਬਜੈਕਟ ਨੇ ਜਿਨ੍ਹਾਂ ਦੀ ਉੱਪਰ ਜਿਹੜੀਆਂ ਕਾਉਂਸਲਿੰਗ ਹੋਣਗੀਆਂ, ਲਗਭਗ ਸਾਰੀਆਂ ਦੀਆਂ ਹੋ ਚੁੱਕੀਆਂ। ਤਾਂ ਇਸ ਤੋਂ ਬਾਅਦ ਇੱਕ ਉਮੀਦ ਜਤਾਈ ਜਾ ਸਕਦੀ ਹੈ ਕਿ ਜਿਨ੍ਹਾਂ ਦਾ PSTET clear, ਉਹ ਆਪਣੀ ਮਾਸਟਰ ਕੇਡਰ ਦੀ ਤਿਆਰੀ ਜਾਰੀ ਰੱਖਣ। ਤੇ PTI ਦੀਆਂ ਪੋਸਟਾਂ ਦੇ ਸੰਬੰਧ ਵਿੱਚ ਵੀ ਜੇ ਗੱਲ ਕਰੀਏ ਤਾਂ ਹਾਲੇ ਤੱਕ ਕੋਈ ਨੋਟੀਫਿਕੇਸ਼ਨ ਨਹੀਂ ਜਾਰੀ ਹੋਇਆ। ਕਿਹਾ ਜਾ ਰਿਹਾ ਕਿ ਨਵੇਂ ਸਾਲ ਦੇ ਵਿੱਚ ਹੀ ਪੰਜਾਬ ਸਰਕਾਰ ਇਸ ਦੇ ਸੰਬੰਧ ਵਿੱਚ ਕੋਈ ਐਲਾਨ ਕਰ ਸਕਦੀ ਹੈ। ਸੋ ਸਾਰੇ ਜੋ ਵੀ ਬੱਚੇ ਤਿਆਰੀ ਕਰ ਰਹੇ ਨੇ, ਉਹ ਆਪਣੀ ਤਿਆਰੀ ਕੰਟੀਨਿਊ ਰੱਖਣ। ਤੇ ਜੇ ਆਪਾਂ ਰੀਸੈਂਟ ਹੁਣ ਲੈਟਰ ਦੀ ਗੱਲ ਕਰੀਏ ਤਾਂ 41 ਇਕਾਹਠ ਮਾਸਟਰ ਕੇਡਰ ਤੇ ETT ਦੀਆਂ ਪੋਸਟਾਂ ਦੇ ਨਾਲ ਹੀ ਵਿਭਾਗ ਉੱਪਰ ਜਿਹੜੇ ਲੈਟਰ ਜਾਰੀ ਹੋਏ ਨੇ। ਤਾਂ ਬਾਕੀ ਜੋ ਵੀ ਵਿਭਾਗ ਦੇ ਉੱਪਰ ਕੋਈ ਵੀ ਲੈਟਰ ਜਾਰੀ ਹੁੰਦਾ, ਤੁਹਾਡੇ ਨਾਲ ਰੀਸੈਂਟ ਡਿਸਕਸ ਕਰਦੇ ਰਵਾਂਗੇ। ਜੁੜੇ ਰਹੋ ਇਸ ਚੈਨਲ ਦੇ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ।